ਕਿਲੋ ਜੀ ਜਾਨ ਲਾਇਆ, ਹਲੇ ਤੜਕੇ ਵੀ ਟੀਕੇ ਤੇ ਚੋਈ, ਆਪਾਂ ਝੂਠ ਨਹੀਂ ਬੋਲਣਾ ਕਿਸੇ ਗੱਲ ਦਾ ਵੀ।
ਹੂੰ ਹੂੰ ਠੀਕ ਠੀਕ ਆ।
ਇੱਕ ਅੱਧਾ ਦਿਨ ਕਰਨਗਾ, ਰਾਤ ਆਈ ਆਪਣੇ ਕੋਲ। ਠੀਕ ਹੈ।
ਰੇਟ ਬਾਈ ਦਰ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੰਡਾ ਬੰਨੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਠਿੰਡਾ। ਬਾਈ ਕੋਲ ਤੋਕੜ ਗੱਬਣ ਮੱਝਾਂ ਵਿਕਾਊ ਆ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਦਰਸ਼ਨ ਖਾਂ ਜੀ।
ਪਿੰਡ?
ਘੰਡਾ ਬੰਨਾ ਜੀ।
ਜ਼ਿਲ੍ਹਾ?
ਬਠਿੰਡਾ ਜੀ।
ਹਾਂਜੀ ਬਾਈ, ਮੱਝ ਦੀ ਜਾਣਕਾਰੀ ਦਿਓ ਪਹਿਲੀ ਦੀ।
ਇਹ ਵੀਰੇ ਛੇ ਮਹੀਨੇ ਗੱਭਣਾ,
ਹਾਂਜੀ।
ਛੇ ਮਹੀਨੇ ਗੱਭਣਾ, ਸੱਤ ਲੀਟਰ ਦੁੱਧ ਆ।
ਹਾਂਜੀ।
ਇਹਦੇ ਥੋੜੀਆਂ ਧਾਰਾਂ ਘੱਟ ਆ ਮੂਹਰਲੇ ਥਾਂ ਚ ਇੱਕ ਚ, ਆਪਾਂ ਦੱਸਾਂਗੇ ਵੀਡੀਓ ਚ।
ਹਾਂਜੀ, ਠੀਕ ਆ। ਹਾਂ ਠੀਕ ਆ, ਮੂਹਰਲੇ ਥਣ ਚ।
ਠੀਕ ਹੈ। ਹਾਂ, ਥੋੜੀਆਂ ਜਿਹੀਆਂ ਹਵਾ ਸਵਾ ਨਹੀਂ ਬਸ, ਪਾਲਾ ਵੀ ਤੋਕੜ ਕਰਕੇ ਘੱਟ ਆ।
ਠੀਕ ਆ। ਠੀਕ ਆ। ਲਓ ਜੀ।
ਠੀਕ ਹੈ। ਦੁੱਧ ਸੱਤ ਕਿਲੋ ਜੀ ਜਾਨ ਲਾਇਆ, ਹਲੇ ਤੜਕੇ ਵੀ ਟੀਕੇ ਤੇ ਚੋਈ, ਆਪਾਂ ਝੂਠ ਨਹੀਂ ਬੋਲਣਾ ਕਿਸੇ ਗੱਲ ਦਾ ਵੀ।
ਹੂੰ ਹੂੰ ਠੀਕ ਠੀਕ ਆ।
ਇੱਕ ਅੱਧਾ ਦਿਨ ਕਰਨਗਾ, ਰਾਤ ਆਈ ਆਪਣੇ ਕੋਲ। ਠੀਕ ਹੈ।
ਰੇਟ ਬਾਈ ਦਰਸ਼ਨ ਜਾਇਜ਼
ਰੇਟ ਦਾ ਵੀਰੇ ਪਝੱਤਰ ਹਜ਼ਾਰ ਰੁਪਇਆ ਰੇਟ ਹੈ ਵੀਰੇ।
ਪਝੱਤਰ ਹਜ਼ਾਰ ਰੁਪਏ ਰੇਟ ਭਰਾ, ਮਾਨ ਤਾਨ ਹੋ ਜੂ ਮਾੜਾ ਮੋਟਾ।
ਹਾਂ ਜੀ, ਹਾਂ, ਮਾਨ ਤਾਨ ਆਏ ਬੰਦੇ ਦਾ ਕਰਾਂਗੇ ਜ਼ਰੂਰ ਵੀਰੇ।
ਲੋ ਭਰਾ ਫੇਸ ਚੈੱਕ ਕਰ ਸਕਦੇ ਆ ਤੇ ਲੇਵਾ ਦੇਖ ਸਕਦੇ ਹੋ, ਚਾਹੇ ਦੋ ਡੰਗ ਚੋਲੇ ਜੀ ਅਗਲਾ।
ਚਾਹੇ ਬਾਈ ਸੱਤ ਟਾਈਮ ਝੋਲਿਆ, ਆਪਣੇ ਘਰ ਦੀ ਗਾਰੰਟੀ ਆਪਣੀ ਕੋਈ ਨਹੀਂ, ਜਦੋਂ ਘਰੇ ਵਗ ਗਈ ਕਿਸੇ।
ਸਹੀ ਗੱਲ ਆ, ਤੁਸੀਂ ਤੁਹਾਡਾ ਵੀ ਵਪਾਰ ਦਾ ਕੰਮ ਆ ਨਾ।
ਹਾਂ, ਆਪਾਂ ਲੈ ਕੇ ਆਉਂਦੇ ਵੀਰੇ, ਦੇਖੋ।
ਹਾਂ ਹਾਂ ਸਹੀ ਗੱਲ ਆ।
ਠੀਕ ਆ, ਗੱਬਣ ਦੇ ਆਪਣਾ ਚੈੱਕ ਕਰਾ ਕੇ ਲੈ ਜਾ ਅਗਲਾ ਆਪਦੀ।
ਹਾਂਜੀ, ਤਸੱਲੀ ਕਰਾ ਲੇ।
ਠੀਕ ਆ। ਹਾਂ, ਆਪਦੀ ਚੈੱਕ ਕਰਾ ਕੇ ਲੈ ਜੀ।
ਠੀਕ ਆ, ਕਿਉਂਕਿ ਆਪ ਤੁਸੀਂ ਵੀ ਹੁਣ ਕਿਹੜਾ ਅਗਲੇ ਤੋਂ ਲੈ ਕੇ ਆਉਂਦੇ ਤੁਹਾਡੇ ਕੋਲ ਆਪਣਾ।
ਹਾਂ, ਇਹ ਲੈ ਕੇ ਆਉਂਦੇ ਆ। ਝੋਟੀ ਸਾਢੇ ਚਾਰ ਮਹੀਨੇ ਗੱਬਣਾ, ਚਾਰਾਂ ਮਹੀਨੇ ਕਹਿ ਕੇ ਦਿਓ।
ਠੀਕ ਆ।
ਸੱਤ ਕਿਲੋ ਛੇ ਲੀਟਰ ਦੁੱਧ ਵਾਲੇ ਥੱਲੇ ਪੂਰਾ, ਕਹਿਣ ਆਪਾਂ ਸੱਤ ਲੀਟਰ ਮਾਰ ਕੇ ਛੇ ਕਿਲੋ ਦੁੱਧ ਦੋਨੇ ਟਾਈਮਾਂ ਦਾ।
ਠੀਕ ਆ।
ਇਹ ਵੀ ਟੀਕੇ ਦੇ ਮਿਲੀ ਆ ਕੇ।
ਠੀਕ ਆ।
ਠੀਕ ਆ।
ਠੀਕ ਆ।
ਥਾਣ ਚੱਡੇ ਪੂਰੀ ਸਾਫ ਆ, ਕੋਈ ਇਹ ਗੱਲ ਨਹੀਂ ਤੇ ਮੈਂ ਵੱਡੀ ਵੱਡੀ ਬਥੇਰੀ ਆ।
ਲਓ ਜੀ। ਠੀਕ ਆ, ਤੋਰ ਦੋ। ਲਓ ਜੀ।
ਥੋੜੇ ਹਲੇ ਆਈਆਂ ਕਰਕੇ ਐ ਉੱਤਰ ਕਰਦੇ ਆ
ਲੋ ਭਰਾ ਚੰਗੀ ਪਲੀ ਪਲੋਸੀ ਆ, ਪੈਠ ਪੂੜਾ ਤੇ ਥਣ ਥੁਣ ਓਕੇ ਵੀਰੇ ਸਾਰੇ ਦੇ।
ਵੀਰੇ ਯਾਰ, ਐਂ ਮੰਗਾਲੇ ਬੰਦਾ, ਆਪਣੀ ਜ਼ਿੰਮੇਵਾਰੀ, ਆਪਣੇ ਪੈਸੇ ਪਿੰਡੋਂ ਭੇਜ ਦੇ।
ਠੀਕ ਆ,
ਠੀਕ ਆ। ਜੇ ਥੱਲੇ ਥਾਣ ਵਾਲੀ ਸਾਫ ਹੋਈ, ਉਹ ਮੈਂ ਇਹਦੇ ਘੱਟ ਸੀ ਦੱਸਤਾ ਆਪਾਂ।
ਦੱਸ ਤਾਂ ਵਧੀਆ ਕੀਤਾ, ਵਧੀਆ ਕੀਤਾ। ਲਓ ਜੀ ਚੈੱਕ ਕਰ ਸਕਦੇ ਹੋ ਭਰਾ, ਪੈਠ ਪੂੜਾ ਤੇ ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮ।
ਹਾਂ, ਬਹੁਤ ਚੰਗੀ ਝੋਟੀ ਥੱਲੇ ਤੋਂ, ਦੂਜੇ ਸੂਏ ਸੂਈ ਵੀ ਆ, ਤੀਜੇ ਸੂਏ ਨੂੰ ਗੱਭਣਾ।
ਠੀਕ ਆ। ਲਓ ਜੀ, ਕਿਉਂਕਿ ਬਾਈ ਦਾ ਵੀ ਵਪਾਰ ਦਾ ਕੰਮ ਆ ਭਰਾ, ਦੱਸਣ ਦਾ ਫਰਜ਼ ਬਣਦਾ ਹਨਾ। ਮੁੜ ਕੇ ਕਿਉਂਕਿ ਅਗਲਾ ਕਿਹੜਾ ਵਾਪਸ ਕਰਦਾ ਜਿਹਦੇ ਲਿਆਉਂਦਾ ਬਾਈ, ਤੇ ਮੁੜ ਕੇ ਕਈ ਵਾਰ ਰੌਲਾ ਪੈ ਜਾਂਦਾ ਤੇ ਆਪਦੀ
ਨਹੀਂ ਨਹੀਂ ਬਈ, ਆਪਾਂ ਤਾਂ ਇੱਥੇ ਦੇਖ ਲਿਆ ਉਹਦੀ, ਚਾਹੇ ਆਪਣੇ ਘਰ ਚਾਰ ਟਾਈਮ ਚੋਲੇ, ਕੋਈ ਆਪਾਂ ਨੂੰ ਉਹ ਨਹੀਂ।
ਹਾਂ ਪ੍ਰੋਬਲਮ ਨਹੀਂ ਹਨਾ।
ਐ ਮੰਗਾ ਲੇ, ਜਿਹੜੀ ਗਾਰੰਟੀ ਆ, ਟੀਕਾ ਲਾ ਕੇ ਹਿਲਦੀਆਂ ਨਹੀਂ ਜਮਾਂ, ਚਾਰ ਪਾ ਕੇ ਬਹਿਆ, ਚਾਰ ਤੇ ਲੱਗੀਆਂ ਹੋਈਆਂ, ਮਾਲਕ ਦੇ ਘਰ ਚਾਰ ਤੇ ਸੀ।
ਹੂੰ ਠੀਕ ਆ। ਬਾਕੀ ਰੁਪਈਏ ਵੀ ਬਾਈ ਦੁੱਗਣੇ ਕਰਨਗੀਆਂ, ਫਿਰ ਮੁੜ ਕੇ ਵਿਕੂ ਵੀ ਇੱਕ ਲੱਖ ਵੀਹ ਵੀਹ ਹਜ਼ਾਰ ਦੀ।
ਹਾਂਜੀ ਹਾਂਜੀ।
ਇਹਦਾ ਰੇਟ ਕਿੰਨਾ ਦੱਸਿਆ ਸੀ ਸੱਚ?
ਇਹਦਾ ਨੱਬੇ ਹਜ਼ਾਰ ਰੁਪਇਆ ਮੁੱਲ ਆ ਵੀਰੇ।
ਠੀਕ ਆ।
ਲਓ ਭਰਾ, ਇਹਦਾ ਨੱਬੇ ਹਜ਼ਾਰ ਆ। ਇਹਦਾ ਕਿੰਨਾ ਦੱਸਿਆ ਜੀ? ਪਚੱਤਰ।
ਇਹਦਾ ਪਝੱਤਰ ਹਜ਼ਾਰ ਆ ਜੀ।
ਇਹਦਾ ਪਚੱਤਰ ਹਜ਼ਾਰ। ਦੁਬਾਰੇ ਬਾਈ ਨੋਟ ਕਰ ਲਓ ਗੱਲ ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪਿੰਡ ਘੰਡਾ ਬੰਨੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ ਤੁਹਾਨੂੰ।
ਉਹ ਤਾਂ ਸੱਤ ਕਿਲੋ ਦੁੱਧ ਐ ਲੀਟਰ ਮਾਰ ਕੇ ਲੈ ਲੈ ਬੰਦਾ, ਜਮਾਂ ਸੱਤੇ ਹੀ ਕਰ ਦੂ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ, ਚੰਗੀਆਂ ਪਲੀਆਂ ਪਲੋਸੀਆਂ।
ਲੇਵੇ ਲੂਵੇ ਦੇ ਦਿਖਾ ਦੇ ਪੂਰੇ ਮਾਰ ਦੇ।
ਠੀਕ ਹੈ ਜੀ, ਮਰਵਾ ਤੇ ਮਰਵਾ ਤੇ।
ਹਾਂ, ਪੂਰੀ ਲੇਵੇ ਦੀ।
ਠੀਕ ਹੈ, ਚੈੱਕ ਕਰ ਸਕਦੇ ਹੋ ਭਰਾ।
ਕੋਈ ਨਾ ਲੈ ਲੈ ਤਾਜੀ ਮੈਨੂੰ ਐ ਬਿਆਰ ਹਾਲੇ ਤੜਕੇ ਲੇਟ ਤੋਂ ਜਾਵਾਂ ਥੋੜੇ ਐ।
ਠੀਕ ਹੈ ਜੀ, ਲਓ ਜੀ। ਠੀਕ ਹੈ, ਠੀਕ ਹੈ। ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.